A viral video making the rounds on China's Douyin, the local version of TikTok, has garnered thousands of likes and reposts. It features a surreal duet between former U.S. President Donald Trump and Vice President Kamala Harris, both appearing to sing in perfect Mandarin. Trump, smiling, sings, "I love you, China."
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ artificial intelligence ਤੇ ਡੀਪ ਫੇਕ AI ਦੀ। ਡੀਪ ਫੇਕ artificial intelligence ਦੀ, ਦੋਨਾਂ 'ਚ ਕੀ ਫਰਕ ਆ, ਇਹਦੇ ਤੇ ਗੱਲ ਕਰਾਂਗੇ ਤੇ ਇਹ ਵੀ ਦੱਸਾਂਗੇ ਵੀ ਕਿਹੜੇ-ਕਿਹੜੇ ਲੋਕ ਇਹਨੂੰ ਮਿਸਯੂਜ਼ ਕਰਦੇ ਨੇ, ਕਿੱਦਾਂ ਲੋਕਾਂ ਦੇ ਨਾਲ ਫਰਾਡ ਹੁੰਦੇ ਨੇ ਇਹਨਾਂ ਚੀਜ਼ਾਂ ਨੂੰ ਵਰਤ ਕੇ। ਤੇ ਇਹਨਾਂ ਚੀਜ਼ਾਂ ਦੇ ਜਿੱਥੇ ਆਪਾਂ ਨੇ ਸੁੱਖ ਦੇ ਸਾਧਨ ਲੱਭੇ ਸੀ, ਵਿਗਿਆਨੀਆਂ ਨੇ ਇਹ ਚੀਜ਼ਾਂ ਦੀ ਖੋਜ ਕੀਤੀ ਵੀ ਹਰੇਕ ਨੂੰ ਕੋਈ ਨਾ ਕੋਈ ਵਿਵਸਥਾ ਮਿਲੇ, ਕੋਈ ਨਾ ਕੋਈ ਸਹੂਲਤ ਮਿਲੇ, ਪਰ ਇਹ ਚੀਜ਼ਾਂ ਨੇ ਇੰਨਾ ਜ਼ਿਆਦਾ ਕੰਮ ਖਰਾਬ ਕਰ ਦਿੱਤਾ ਕਿ ਲੋਕ ਇਹਨਾਂ ਦੇ ਥਰੂ ਫਰਾਡ ਦਾ ਪਾਤਰ ਬਣ ਰਹੇ ਨੇ। ਲੋਕਾਂ ਦੇ ਨਾਲ ਉਹਨਾਂ ਦੀ ਇਮੇਜ ਨੂੰ ਅਸੈਸੀਨੇਟ ਕੀਤਾ ਜਾਂਦਾ, ਮਤਲਬ ਉਹਨਾਂ ਦੀ ਇੱਜ਼ਤ ਦੇ ਉੱਤੇ ਡਾਕੇ ਮਾਰੇ ਜਾਂਦੇ ਨੇ, ਲੋਕਾਂ ਨੂੰ ਬਦਨਾਮ ਕੀਤਾ ਜਾਂਦਾ, ਕਿਸੇ ਵੀ ਤਰੀਕੇ ਨਾਲ ਸਮਾਜ ਦੇ ਵਿੱਚ ਫਾਈਨੈਂਸ਼ੀਅਲ ਤੌਰ 'ਤੇ ਠੱਗੀਆਂ ਕੀਤੀਆਂ ਜਾਂਦੀਆਂ ਨੇ। ਸੋ ਇਹ ਸਾਰੀ ਕਿਹਦੀ ਬਦੌਲਤ ਹੈ? AI ਦੀ। ਇੰਨੀ ਜ਼ਿਆਦਾ ਤਰੱਕੀ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਇਹ ਚੀਜ਼ਾਂ ਤੋਂ ਸਤਰਕ ਰਹਿਣਾ ਚਾਹੀਦਾ, ਕਿਉਂਕਿ ਇਹਨਾਂ ਦੇ ਦੁਆਰਾ ਹੁੰਦੇ ਜਿਹੜੇ ਫਰਾਡ ਹੋ ਰਹੇ ਨੇ, ਉਹਨਾਂ ਦੇ ਉੱਤੇ ਹਾਲੇ ਤੱਕ ਜਿਨ੍ਹਾਂ ਨੇ ਇਹਨੂੰ ਡਿਵੈਲਪ ਕੀਤਾ ਉਹਨਾਂ ਦਾ ਪੂਰਾ ਗ੍ਰਿਪ ਨਹੀਂ ਹੈਗਾ ਤੇ ਗੌਰਮੈਂਟਾਂ ਵੀ ਇਹਨਾਂ ਚੀਜ਼ਾਂ ਤੋਂ ਅੱਕੀਆਂ ਪਈਆਂ ਨੇ। ਹਰ ਸਾਲ ਜਿਹੜੇ ਸਾਈਬਰ ਕ੍ਰਾਈਮ ਦੇ ਫਰਾਡ ਨੇ ਲਗਾਤਾਰ ਵੱਧ ਰਹੇ ਨੇ ਤੇ ਲੋਕਾਂ ਦੇ ਨਾਲ ਅਜਿਹੇ ਫਰਾਡ ਹੋ ਰਹੇ ਨੇ ਜਿਹੜੇ ਉਹ ਸਮਾਜਿਕ ਤੌਰ 'ਤੇ ਕਿਸੇ ਨੂੰ ਦੱਸ ਵੀ ਨਹੀਂ ਸਕਦੇ, ਸ਼ੇਅਰ ਵੀ ਨਹੀਂ ਕਰ ਸਕਦੇ। ਆਪਾਂ ਉਹਨਾਂ ਚੀਜ਼ਾਂ ਦੇ ਹੀ ਉੱਪਰ ਗੱਲ ਕਰਾਂਗੇ। ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ AI ਕੀ ਹੁੰਦੀ ਆ। AI ਦੇ ਵਿੱਚ ਮੈਂ ਪਹਿਲਾਂ ਵੀ ਵੀਡੀਓ ਬਣਾਈ ਆ, ਅੱਜ ਫਿਰ ਇੱਕ ਵਾਰੀ ਦੱਸ ਦਿੰਨਾ। AI ਤੁਸੀਂ ਦੇਖਿਆ ਵਾ ਵੀ ਰੋਬੋਟਸ ਗੇਮਸ ਖੇਲ ਰਹੇ ਨੇ, ਘਰ ਦੇ ਕੰਮ ਕਰ ਰਹੇ ਨੇ। ਤੁਸੀਂ ਫੋਨ ਦੇ ਉੱਪਰ ਲਗਾ ਲਓ, ਤੁਸੀਂ WhatsApp ਖੋਲੋਗੇ, ਉੱਥੇ AI ਦਾ ਲੋਗੋ ਆਉਂਦਾ, ਮੀਟਾ AI ਲਿਖਿਆ ਹੁੰਦਾ। ਇਸ ਤਰ੍ਹਾਂ ਤੁਸੀਂ ਖੋਲੋਗੇ Instagram ਦੇ ਉੱਪਰ ਆਉਂਦਾ। ਉਹਦਾ ਮਤਲਬ ਆ ਵੀ ਤੁਹਾਨੂੰ ਆਪਣਾ ਸਮਾਂ ਘੱਟ ਬਚਦਾ। ਤੁਸੀਂ ਕੋਈ ਵੀ ਭਾਸ਼ਾ ਦੇ ਵਿੱਚ ਕੋਈ ਵੀ ਕੁਐਸਚਨ ਪੁੱਛੋ ਤਾਂ AI ਜਿਹੜਾ ਕੰਪਿਊਟਰ ਮਸ਼ੀਨ ਆ, ਸੌਫਟਵੇਅਰ ਆ, ਉਹ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦੇ ਦਿੰਦੇ ਨੇ ਜਿਹੜੇ ਉਹਦੇ ਵਿੱਚ ਫੀਡ ਹੁੰਦੇ ਨੇ। ਇਸੇ ਤਰ੍ਹਾਂ ਆਪਾਂ ਰੋਬੋਟ ਦੀ ਗੱਲ ਕਰੀਏ, ਰੋਬੋਟ ਫੁੱਟਬਾਲ ਖੇਡ ਰਹੇ ਨੇ, ਟੇਬਲ ਟੈਨਿਸ ਖੇਡ ਰਹੇ ਨੇ, ਲਾਨ ਟੈਨਿਸ ਖੇਡ ਰਹੇ ਨੇ, ਚੈੱਸ ਖੇਡ ਰਹੇ ਨੇ, ਰਸੋਈ ਦੇ ਕੰਮ ਕਰ ਰਹੇ ਨੇ। ਇਹ ਸਾਰੀ ਕੀ ਆ? artificial intelligence. ਕੰਪਿਊਟਰ ਦੇ ਵਿੱਚ ਮਸ਼ੀਨੀ ਯੁੱਗ ਨੂੰ ਲੈ ਕੇ ਆਂਦਾ ਵਾ, ਉਹਨੂੰ artificial intelligence ਕਹਿੰਦੇ ਨੇ। ਹੁਣ ਆਪਾਂ ਗੱਲ ਕਰੀਏ deep fake AI। Deep fake AI ਕੀ ਆ? ਉਹ ਵੀ ਪਾਰਟ ਆ AI ਦਾ। ਉਹਦੇ ਵਿੱਚ ਕੀ ਹੁੰਦਾ ਸੀ, ਜਦੋਂ ਆਪਾਂ ਪੁਰਾਣੇ ਜ਼ਮਾਨਿਆਂ ਦੇ ਫਿਲਮਾਂ ਦੇਖਦੇ ਸੀ, ਉਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਸੇਮ ਐਕਟਰ ਦੇ ਦੋ ਸ਼ਕਲਾਂ ਹੁੰਦੀਆਂ ਸੀ, ਡਬਲ ਰੋਲ ਦਿਖਾਇਆ ਜਾਂਦਾ ਸੀ, ਜਿਹਨੂੰ ਆਪਾਂ ਡਬਲ ਰੋਲ ਕਹਿੰਦੇ ਆ। ਉਹ ਸਾਰਾ ਡੀਪ ਫੇਕ AI ਦੇ ਥਰੂ ਹੀ ਦਿਖਾਇਆ ਜਾਂਦਾ ਸੀ। ਉਹਦੇ ਵਿੱਚ ਸੇਮ ਉਹਦੀ ਆਵਾਜ਼ ਹੁੰਦੀ ਸੀ, ਕੱਦ ਕਾਠ ਸਾਰਾ ਕੁਝ ਸੇਮ ਸੀ, ਫੇਸ ਰਿਫਲੈਕਸਿਸ ਸੇਮ ਸੀਗੇ, ਸਭ ਕੁਝ ਸੇਮ ਹੁੰਦਾ ਸੀਗਾ ਡੀਪ ਫੇਕ AI ਦੇ ਥਰੂ। ਹੁਣ ਸਭ ਤੋਂ ਪਹਿਲਾਂ ਡੀਪ ਫੇਕ AI ਦੀ ਵਰਤੋਂ ਕਿਹਨੇ ਕੀਤੀ?
ਕਿਹਾ ਜਾਂਦਾ, ਜੋ ਨੈੱਟ ਤੇ ਡਾਟਾ ਪਿਆ, ਵੀ ਜਿਹੜੀ ਡੀਪ ਫੇਕ AI ਆ, ਸਭ ਤੋਂ ਪਹਿਲਾਂ ਰੂਸ ਨੇ ਸ਼ੁਰੂਆਤ ਕੀਤੀ। ਰੂਸ ਨੇ ਇੱਕ ਦਫ਼ਤਰ ਬਣਾਇਆ ਜਿਹਦੇ ਵਿੱਚ ਰਣਨੀਤੀ ਦੇ ਤਹਿਤ ਉਹਨਾਂ ਨੇ ਰਾਜਨੀਤਿਕ ਤੌਰ ਦੇ ਉੱਤੇ ਲੋਕਾਂ ਦੇ ਮੂਹਰੇ ਆਪਣੀ ਸਪੀਚ ਆ ਜਿਹੜੀ ਰੱਖੀ ਸੀਗੀ। ਅਮਰੀਕਾ ਨੇ ਵੀ ਡੀਪ ਫੇਕ AI ਦੀ ਵਰਤੋਂ ਕੀਤੀ। ਇਹਨੇ ਦੱਖਣੀ ਅਫਰੀਕਾ ਦੇ ਵਿੱਚ ਮਤਭੇਦ ਦੀ ਨੀਤੀ ਸ਼ੁਰੂ ਕਰਵਾ ਦਿੱਤੀ ਸੀ। ਡਾਟਾ ਕਹਿੰਦਾ ਵਾ, ਜਦੋਂ 1980 ਦੇ ਵਿੱਚ ਰਾਸ਼ਟਰਪਤੀ ਲੈਵਲ ਦੀ ਮੀਟਿੰਗ ਹੋਈ, ਉੱਥੇ ਮੈਮੋਰੈਂਡਮ ਪੇਸ਼ ਕੀਤਾ ਗਿਆ, ਤਾਂ ਅਮਰੀਕਾ ਨੇ ਉਹ ਮੈਮੋਰੈਂਡਮ ਦੇ ਵਿੱਚ ਜਿਹੜੇ ਸਬੂਤ ਸੀ ਉਹਨੂੰ ਗਲਤ ਹੋਣ ਦਾ ਦਾਅਵਾ ਪੇਸ਼ ਕੀਤਾ, ਜਿਹਦੇ ਕਰਕੇ ਉੱਥੇ ਮਤਭੇਦ ਸ਼ੁਰੂ ਹੋਇਆ ਤੇ ਲੋਕਲ ਜਿਹੜੀ ਪਬਲਿਕ ਸੀ ਉਹਨਾਂ ਦੇ ਵਿੱਚ ਗੋਰਾ ਤੇ ਕਾਲਾ ਨਕਸਲਵਾਦ ਸ਼ੁਰੂ ਹੋਇਆ, ਜਿਨ੍ਹਾਂ ਕਰਕੇ ਲੋਕਾਂ ਨੇ ਆਪਸ ਦੇ ਵਿੱਚ ਲੜਨਾ ਸ਼ੁਰੂ ਕਰ ਦਿੱਤਾ। ਇਹ ਸਾਰੇ ਦਾ ਸਾਰਾ ਕਾਰਨ ਸੀ ਵੀ ਡੀਪ ਫੇਕ AI ਦੀ ਵਰਤੋਂ ਕੀਤੀ ਗਈ ਸੀ, ਜਿਹਦੇ ਕਰਕੇ ਜਿਹੜੇ ਦਸਤਾਵੇਜ਼ ਸੀਗੇ ਉਹ ਝੂਠੇ ਸਾਬਤ ਕੀਤੇ ਗਏ। ਇਹਦਾ ਨਤੀਜਾ ਕੀ ਨਿਕਲਿਆ? ਜਿੰਮੀ ਕਾਰਟਰ ਨਾਮ ਦਾ ਵਿਅਕਤੀ ਸੀ, ਉਹਨੂੰ ਵੋਟਾਂ ਦੇ ਵਿੱਚ ਵੀ ਖੜਨਾ ਨਸੀਬ ਨਹੀਂ ਹੋਇਆ, ਉਹਨੂੰ ਖੜਨ ਨਹੀਂ ਦਿੱਤਾ ਗਿਆ ਵੋਟਾਂ ਦੇ ਵਿੱਚ। ਤੇ ਹੁਣ ਆਪਾਂ ਡੀਪ ਫੇਕ AI ਦੀ ਹੋਰ ਗੱਲ ਕਰੀਏ, ਕੋਵਿਡ-19, ਕਰੋਨਾ ਕਾਲ ਤੁਸੀਂ ਸਾਰਿਆਂ ਨੇ ਸੁਣਿਆ ਵਾ, ਸਾਰਿਆਂ ਦੀ ਜ਼ਿੰਦਗੀ ਹਲੇ ਤੱਕ ਇੰਪੈਕਟਡ ਆ। ਕੈਨੇਡਾ ਦੇ ਵਿੱਚ ਉਹਦਾ ਹਲੇ ਤੱਕ ਕੋਵਿਡ-19 ਦਾ ਅਸਰ ਨਹੀਂ ਜਾ ਰਿਹਾ। ਲੋਕ ਉੱਥੇ ਸੜਕਾਂ 'ਤੇ ਆਏ ਹੋਏ ਨੇ, ਜੌਬਲੈਸ ਹੋਏ ਹੋਏ ਨੇ। ਤੁਸੀਂ ਵੀਡੀਓ ਦੇਖ ਸਕਦੇ ਹੋ, ਪਿਛਲੀ ਮੇਰੀ ਵੀਡੀਓ ਬਣਾਈ ਹੋਈ ਆ ਉਸ ਉੱਪਰ, ਬਾਕੀ ਪਲੇਲਿਸਟ 'ਚ ਪਈ ਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਹੁਣ ਕੋਵਿਡ-19 ਤੇ ਗੱਲ ਕਰੀਏ, ਜਿਹੜੀ ਡੀਪ ਫੇਕ AI ਸੀ ਉਹਨੇ ਕੋਵਿਡ-19 ਨੂੰ ਕਿਵੇਂ ਪ੍ਰਭਾਵਿਤ ਕੀਤਾ। ਜਦੋਂ ਕੋਵਿਡ ਸ਼ੁਰੂ ਹੋਇਆ, ਉਦੋਂ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਰਿਊਮਰਸ, ਅਫਵਾਹਾਂ ਸੁਣੀਆਂ। ਕਈ ਕਹਿੰਦੇ ਸੀ ਕਿੱਦਾਂ ਦਾ ਡਿਸਟੈਂਸ ਬਣਾਉਣਾ, ਕਈ ਉਹਨੂੰ ਇੰਨਾ ਕੁ ਭਿਆਨਕ ਤਰੀਕੇ ਦੇ ਨਾਲ ਹਊਆ ਬਣਾ ਕੇ ਦੱਸਦੇ ਸੀਗੇ ਕਿ ਲੋਕ ਘਬਰਾ ਜਾਂਦੇ ਸੀ। WhatsApp, social media ਜਿੰਨਾ ਵੀ ਸੀ, ਉਹਦੇ 'ਤੇ ਤੁਹਾਨੂੰ ਸਪੀਚਿਸ ਆਉਂਦੀਆਂ ਸੀ ਅਲੱਗ-ਅਲੱਗ ਬੰਦਿਆਂ ਦੀ ਆਵਾਜ਼ ਦੇ ਵਿੱਚ, WHO ਦੇ ਕੋਈ ਸੰਗਠਨ ਦਾ ਮੁਖੀ ਹੁੰਦਾ, ਉਹਦੀ ਆਵਾਜ਼ ਦੇ ਵਿੱਚ ਆਉਂਦੀ ਸੀ, ਅਤੇ ਲੋਕਾਂ ਦੇ ਵਿੱਚ ਇੱਕ ਪੈਨਿਕ ਕ੍ਰੀਏਟ ਕੀਤਾ ਗਿਆ ਅਤੇ ਇੱਥੋਂ ਤੱਕ ਮਤਲਬ ਹੱਦ ਹੋ ਗਈ ਕਿ ਲੋਕਾਂ ਨੂੰ ਦਵਾਈਆਂ ਦੇ ਜਿਹੜੇ ਫਾਇਦੇ ਸੀ ਉਹ ਵੀ ਗਲਤ ਦੱਸੇ ਗਏ ਅਤੇ ਲੋਕ ਦਵਾਈਆਂ, ਜਿਹੜਾ ਟੀਕਾਕਰਨ ਸੀ ਉਹ ਵੀ ਕਰਾਉਣ ਤੋਂ ਮਨ੍ਹਾ ਕਰ ਰਹੇ ਸੀ, ਕਿਉਂਕਿ AI tools ਦਾ ਇੰਨਾ ਜ਼ਿਆਦਾ ਮਿਸਯੂਜ਼ ਹੋਇਆ ਕਰੋਨਾ ਕਾਲ ਦੇ ਵਿੱਚ ਕਿ ਲੋਕ ਗਲਤ ਖਬਰਾਂ ਸੁਣ ਕੇ ਹੀ ਉਸ ਨੂੰ ਸੱਚ ਮੰਨਣਾ ਸ਼ੁਰੂ ਕਰ ਦਿੰਦੇ ਸੀ। ਸੋ ਇਹ ਸੀਗਾ ਡੀਪ ਫੇਕ AI ਦਾ ਇੰਪੈਕਟ ਕਰੋਨਾ ਕਾਲ ਦੇ ਵਿੱਚ। ਹੁਣ ਆਪਾਂ ਗੱਲ ਕਰੀਏ ਜਿਹੜੀ ਡੀਪ ਫੇਕ AI ਆ, ਉਹ ਕਿਵੇਂ ਸਮਾਜ ਦੇ ਵਿੱਚ ਆਪਣਾ ਬੁਰਾ ਪ੍ਰਭਾਵ ਪਾਉਂਦੀ ਆ, ਅਤੇ ਉਹ ਸੱਚੀ ਹੀ ਕੋਈ ਇਸ ਦੀ ਵਰਤੋਂ ਕਰਕੇ ਵੀ ਕਿਸੇ ਨਾ ਕਿਸੇ ਬੰਦੇ ਦੇ ਨਾਲ ਫਰਾਡ ਕਰ ਸਕਦਾ ਅਤੇ ਕਿਹਦੇ ਕਿਹਦੇ ਬੰਦੇ ਨੂੰ ਇਹ ਟਾਰਗੇਟ ਕਰ ਸਕਦੇ ਨੇ। ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਈਏ, ਜਾਂ ਡੀਪ ਫੇਕ AI ਸੀ, ਉਹ ਕੀ ਕਰਦੇ ਸੀ ਲੋਕ? ਸ਼ਕਲਾਂ ਇੱਕ ਦੂਜੇ ਦੀਆਂ ਐਨੀਮੇਸ਼ਨ ਦੇ ਥਰੂ ਤਿਆਰ ਹੋ ਜਾਂਦੀਆਂ ਨੇ। ਜਿਹੜੇ ਬੰਦੇ ਨਹੀਂ ਵੀ ਧਰਤੀ 'ਤੇ ਹੈਗੇ, ਉਹਨਾਂ ਦੇ ਵੀ ਜਿਹੜੇ ਨੇ ਐਨੀਮੇਸ਼ਨ ਦੇ ਥਰੂ ਮਾਡਲ ਤਿਆਰ ਕਰ ਲੈਂਦੇ ਨੇ। ਉਹਦੇ ਥਰੂ ਉਹਨਾਂ ਦੀ ਆਵਾਜ਼ ਵੀ ਸੇਮ ਹੁੰਦੀ ਆ, ਉਹਨਾਂ ਦੇ ਇੰਪ੍ਰੈਸ਼ਨਸ ਵੀ ਸੇਮ ਹੁੰਦੇ ਆ ਅਤੇ ਲੋਕਾਂ ਦੇ ਨਾਲ ਫਰੋਡ ਕਰਨ ਦੇ ਲਈ ਉਹ ਵਰਤਦੇ ਨੇ।
ਇਹਦੇ ਨਾਲ ਹੀ ਜੁੜਿਆ ਇੱਕ ਕੇਸ ਸਾਹਮਣੇ ਆਇਆ। ਹਾਂਗਕਾਂਗ ਦੇ ਵਿੱਚ ਇੱਕ ਕੰਪਨੀ ਦੀ ਮੀਟਿੰਗ ਹੁੰਦੀ ਆ, ਜਿੱਥੇ ਕੰਪਨੀ ਦਾ ਮੁਖੀ ਹੁੰਦਾ ਜਿਹੜਾ, ਉਹ ਉਹਨਾਂ ਦਾ ਬੌਸ ਦਿਖਾਇਆ ਜਾਂਦਾ ਵਾ। ਉਹਦੇ ਇੰਪ੍ਰੈਸ਼ਨਸ, ਫੇਸ ਇੰਪ੍ਰੈਸ਼ਨਸ ਤੇ ਉਹਦਾ ਬੋਲੀ ਜਿਹੜੀ ਆ, ਲੈਂਗੁਏਜ ਆ ਜਿਹੜੀ, ਉਹ ਸੇਮ ਉਹਦੇ ਬੌਸ ਦੇ ਨਾਲ ਮਿਲਦੀ ਜੁਲਦੀ ਤਿਆਰ ਕੀਤੀ ਤੇ ਉਹਨਾਂ ਨੇ ਸਾਰਿਆਂ ਨੂੰ, ਆਪਣੇ EMPLOYEES ਨੂੰ ਇਕੱਠਾ ਕੀਤਾ ਤੇ ਇੱਕ ਵੀਡੀਓ ਕਾਲ ਕੀਤੀ। ਵੀਡੀਓ ਕਾਨਫਰੈਂਸਿੰਗ ਦੇ ਵਿੱਚ ਉਹਨੇ 25 ਮਿਲੀਅਨ USD ਦੀ ਕੋਈ ਗੱਲ ਕੀਤੀ, ਜਿਹਦੇ ਕਰਕੇ ਬਾਅਦ 'ਚ ਉਹਨਾਂ ਦੇ ਜਿਹੜੇ ਬੰਦੇ ਸੀ ਉਹਨਾਂ ਨੂੰ ਸ਼ੱਕ ਪੈਦਾ ਹੋਇਆ ਵੀ ਇਹ ਬੰਦਾ ਕੋਈ ਨਕਲੀ ਲੱਗਦਾ ਵਾ, ਫੇਕ ਲੱਗਦਾ ਵਾ, ਅਸੀਂ ਇਹਨਾਂ ਨੂੰ ਕਦੇ ਪਹਿਲਾਂ ਦੇਖਿਆ ਨਹੀਂ, ਕਿਉਂਕਿ ਇੰਪ੍ਰੈਸ਼ਨਸ ਸੇਮ ਟੂ ਸੇਮ ਜਿਹੜੇ ਨੇ ਇਨਸਾਨਾਂ ਵਰਗੇ ਨਹੀਂ ਬਣਦੇ, ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ। ਫਿਰ ਉਹਨਾਂ ਨੇ ਇਹ ਰਿਪੋਰਟ ਆ ਜਿਹੜੀ ਪੁਲਿਸ ਦੇ ਵਿੱਚ ਦਾਇਰ ਕੀਤੀ। ਪੁਲਿਸ ਨੇ ਛਾਣਬੀਨ ਤੋਂ ਬਾਅਦ ਪਤਾ ਚੱਲਿਆ ਵੀ ਇਹ ਜਿਹੜਾ ਵਰਤੋਂ ਸੀਗੀ ਡੀਪ ਫੇਕ AI tools ਦੀ ਕੀਤੀ ਗਈ ਸੀ, ਤਾਂ ਕਿ EMPLOYEEਆਂ ਤੋਂ ਪੈਸਾ ਖਿੱਚਿਆ ਜਾਵੇ ਜਾਂ ਉਹਨਾਂ ਨੂੰ ਕੋਈ ਵਧੀਆ ਚੀਜ਼ਾਂ ਦਿਖਾ ਕੇ ਉਹਨਾਂ ਨਾਲ ਕਿਸੇ ਨਾ ਕਿਸੇ ਤਰੀਕੇ ਫਰਾਡ ਕੀਤਾ ਜਾਵੇ। ਸੋ ਇਹ ਹਾਂਗਕਾਂਗ ਦੇ ਵਿੱਚ ਇਹ ਕੇਸ ਹੋਇਆ। ਇਸੇ ਤਰ੍ਹਾਂ ਹੀ ਆਪਾਂ ਅੱਜ ਕੱਲ੍ਹ ਸੋਸ਼ਲ Media ਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ। ਸੋਸ਼ਲ Media ਦੇ ਵਿੱਚ ਸਾਰੇ ਪਬਲਿਕ ਪਲੇਟਫਾਰਮ ਆਉਂਦੇ ਨੇ, ਸਾਰੇ ਤੁਹਾਨੂੰ ਪਤਾ ਵਾ, ਐਪਲੀਕੇਸ਼ਨਸ ਆਉਂਦੀਆਂ ਨੇ, ਗੇਮਾਂ ਆਉਂਦੀਆਂ ਨੇ, ਸੋਸ਼ਲ Media ਡੇਟਿੰਗ ਐਪਸ ਹੁੰਦੀਆਂ ਨੇ। ਉਹਦੇ ਵਿੱਚ ਕੀ ਕਰਦੇ ਨੇ ਲੋਕ? ਨਕਲੀ ਆਵਾਜ਼ ਤਿਆਰ ਕਰਦੇ ਨੇ, ਆਪਣਾ ਫੇਸ ਵੀ ਐਨੀਮੇਸ਼ਨ ਦੇ ਥਰੂ ਨਕਲੀ ਬਣਾ ਲੈਂਦੇ ਨੇ, ਕਿਸੇ ਦੇ ਨਾਲ ਮਿਲਦਾ ਜੁਲਦਾ ਜਾਂ ਤੁਹਾਡੇ ਕਿਸੇ ਨਾ ਕਿਸੇ ਦੇ ਰਿਸ਼ਤੇਦਾਰ ਦਾ ਮਿਲਦਾ ਜੁਲਦਾ ਬਣਾ ਲੈਂਦੇ ਨੇ। ਜਿਹੜੇ ਹੈਕਰਸ ਹੁੰਦੇ ਨੇ, ਹੈਕਰਸ ਫਿਰ ਉਹ ਕਾਲ ਕਰਦੇ ਨੇ, ਕਾਲ ਕਰਨ ਤੋਂ ਬਾਅਦ ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕਰਦੇ ਨੇ। ਇਸ ਤਰ੍ਹਾਂ ਮਤਲਬ ਜਾਲ ਵਿਛਾ ਕੇ ਉਹ ਪੈਸੇ ਲੁੱਟਦੇ ਵੀ ਨੇ ਤੇ ਫਰਾਡ ਵੀ ਹੁੰਦਾ ਵਾ। ਇਹ ਸਾਰਾ ਕੀ ਹੁੰਦਾ ਵਾ? ਡੀਪ ਫੇਕ AI ਦੇ ਥਰੂ ਹੁੰਦਾ। ਹੋਰ ਇੱਕ ਇਹਦੇ ਵਿੱਚ ਬੜਾ ਵੱਡਾ ਕਾਰਨ ਆ, ਜਦੋਂ ਆਪਾਂ ਵੀਡੀਓ ਕਾਲ ਕਰਦੇ ਹਾਂ ਕਿਸੇ ਨਾਲ ਵੀ, ਅਣਜਾਣ ਬੰਦੇ ਨਾਲ ਕਰਦੇ ਹਾਂ, ਉਹ ਕੀ ਕਰਦੇ ਨੇ? ਤੁਹਾਡੀਆਂ ਫੁਟੇਜ ਜਿਹੜੀਆਂ ਨੇ ਚੋਰੀ ਕਰ ਲੈਂਦੇ ਨੇ, ਫੁਟੇਜ ਚੋਰੀ ਕਰ ਲੈਂਦੇ ਨੇ। ਉਸ ਤੋਂ ਬਾਅਦ ਤੁਹਾਡਾ ਫੇਸ ਚੇਂਜ ਕਰ ਦਿੰਦੇ ਨੇ। ਫੇਸ ਚੇਂਜ ਕਰਕੇ ਤੁਹਾਡੀਆਂ ਅਸ਼ਲੀਲ ਵੀਡੀਓ ਵੀ ਬਣਾ ਸਕਦੇ ਨੇ ਉਹ, ਤੇ ਤੁਹਾਨੂੰ ਕਿਸੇ ਨਾ ਕਿਸੇ ਗਲਤ ਕੰਮ ਦੇ ਵਿੱਚ ਫਸਾ ਵੀ ਸਕਦੇ ਨੇ। ਇਸ ਤਰ੍ਹਾਂ ਅਸੈਸੀਨੇਟ ਕਰਦੇ ਨੇ, ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਬਾਅਦ ਚੋਂ ਪੈਸਿਆਂ ਦੀ ਡਿਮਾਂਡ ਵੀ ਮੰਗਦੇ ਨੇ। ਇਹ ਸਾਰਾ ਕੰਮ ਕੀ ਹੁੰਦਾ ਵਾ? ਡੀਪ ਫੇਕ AI ਦੇ ਥਰੂ ਹੁੰਦਾ ਵਾ। ਡੀਪ ਫੇਕ AI ਦੇ ਵਿੱਚ ਕਿਹੜੇ ਕਿਹੜੇ ਲੋਕ ਟਾਰਗੇਟ ਹੁੰਦੇ ਨੇ? ਜ਼ਿਆਦਾਤਰ ਇਹ ਲੋਕ ਉਹਨਾਂ ਲੋਕਾਂ ਨੂੰ ਟਾਰਗੇਟ ਕਰਦੇ ਨੇ ਜਿਹੜੇ ਕਾਫੀ ਜ਼ਿਆਦਾ ਪ੍ਰਸਿੱਧ ਹੁੰਦੇ ਨੇ, ਨਾਮੀ ਚਿਹਰੇ ਹੁੰਦੇ ਨੇ, ਉਹਨਾਂ ਨੂੰ ਕਰਦੇ ਨੇ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਐਕਟਰ ਹੋ ਗਿਆ, ਕੋਈ ਪਲੇਅਰ ਹੋ ਗਿਆ, ਕੋਈ ਪੋਲੀਟੀਸ਼ੀਅਨ ਹੋ ਗਿਆ, ਜੋ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰਾ ਵਾ ਤੇ ਉਹ ਲੋਕ ਉਹਨੂੰ ਫੋਲੋ ਕਰਦੇ ਨੇ। ਇਸ ਤਰ੍ਹਾਂ ਜਦੋਂ ਕਿਸੇ ਨੇ ਕਿਸੇ ਨੂੰ ਬਦਨਾਮ ਕਰਨਾ ਵਾ ਤਾਂ ਉਹ AI ਦੇ ਥਰੂ ਉਸ ਬੰਦੇ ਦਾ ਚਿਹਰਾ ਬਣਾ ਕੇ ਉਹਦੇ ਜਿਹੜੇ ਬਿਆਨ ਹੁੰਦੇ ਨੇ ਜਾਂ ਉਹਦੀਆਂ ਸਪੀਚਸ ਹੁੰਦੀਆਂ ਨੇ, ਉਹਦੀ ਆਵਾਜ਼ ਨੂੰ ਚੇਂਜ ਕਰਕੇ ਲੋਕਾਂ ਦੇ ਵਿੱਚ ਭੇਜ ਦਿੰਦੇ ਨੇ। WhatsApp ਦੇ ਥਰੂ ਭੇਜ ਦਿੰਦੇ ਨੇ, ਸੋਸ਼ਲ Media ਦੇ ਥਰੂ ਭੇਜ ਦਿੰਦੇ ਨੇ, ਆਡੀਓਸ ਭੇਜ ਦਿੰਦੇ ਨੇ। ਉਹਦੇ ਨਾਲ ਕੀ ਹੁੰਦਾ ਵਾ? ਲੋਕ ਉਹ ਗੱਲ ਨੂੰ ਸੱਚ ਮੰਨ ਜਾਂਦੇ ਨੇ, ਕਿਉਂਕਿ ਜਿਹੜੀਆਂ ਨੈਗੇਟਿਵ ਗੱਲਾਂ ਨੇ ਉਹ ਲੋਕ ਜਲਦੀ ਸੱਚ ਮੰਨਦੇ ਨੇ। ਇਹ ਕਾਰਨ ਬਣਦਾ ਵਾ ਡੀਪ ਫੇਕ AI ਉਹ ਗਲਤ ਕੰਮਾਂ ਦੇ ਵਿੱਚ ਯੂਜ਼ ਕਰਦੇ ਨੇ ਤੇ ਉਹਦਾ ਜਿਹੜਾ ਇੰਪੈਕਟ ਆ ਆਮ ਪਬਲਿਕ ਦੇ ਉੱਤੇ ਬਹੁਤ ਜ਼ਿਆਦਾ ਪੈਂਦਾ, ਬਹੁਤ ਅਸਰ ਪੈਂਦਾ ਵਾ। ਮਤਲਬ ਕਿਸੇ ਨੂੰ ਬਦਨਾਮ ਕਰਨਾ ਤਾਂ ਡੀਪ ਫੇਕ AI ਦੇ ਥਰੂ ਉਹ ਬਦਨਾਮ ਕਰ ਸਕਦੇ ਨੇ, ਇੰਨੀ ਜ਼ਿਆਦਾ ਪਾਵਰ ਹੈ ਇਸ ਟੂਲ ਦੇ ਵਿੱਚ। ਆਪਾਂ ਗੱਲ ਕਰੀਏ ਡੀਪ ਫੇਕ AI ਦੇ ਵਿੱਚ ਡੋਨਲਡ Trump ਨੂੰ ਵੀ ਸ਼ਿਕਾਰ ਹੋਣਾ ਪਿਆ ਸੀ। ਉਹਦੀ ਗਲਤ ਤਸਵੀਰ ਬਣਾ ਕੇ ਕਿਸੇ ਨੇ Media ਦੇ ਵਿੱਚ ਸ਼ੋਅ ਕਰ ਦਿੱਤੀ ਸੀ, ਉਹਦੇ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਲੋਕਾਂ ਦੀਆਂ ਗੱਲਾਂ ਵੀ ਸੁਣਨੀਆਂ ਪਈਆਂ ਸੀ ਤੇ ਬਾਅਦ 'ਚ ਛਾਣਬੀਣ ਕਰਾਈ ਤੇ ਪਤਾ ਚੱਲਿਆ ਵੀ ਜਿਹੜਾ ਟੂਲ ਵਰਤਿਆ ਗਿਆ ਸੀ ਉਹਨਾਂ ਨੂੰ ਬਦਨਾਮ ਕਰਨ ਦੇ ਵਿੱਚ ਇਹ ਡੀਪ AI tool ਵਰਤਿਆ ਗਿਆ ਸੀਗਾ। ਸੋ ਇੱਦਾਂ ਇਹ ਨਿਸ਼ਾਨਾ ਬਣਾਉਂਦੇ ਨੇ ਪ੍ਰਸਿੱਧ ਬੰਦਿਆਂ ਨੂੰ ਜਿਹੜੇ ਡੀਪ AI ਦੇ ਟੂਲਸ ਨੂੰ ਯੂਜ਼ ਕਰਦੇ ਨੇ ਤੇ ਤੁਹਾਨੂੰ ਟਾਰਗੇਟ ਵੀ ਕਰਦੇ ਨੇ, ਫਿਰੌਤੀ ਵੀ ਮੰਗਦੇ ਨੇ। ਸੋ ਇਹ ਸਾਰਾ ਕੁਝ ਡੀਪ AI ਦੇ ਜ਼ਰੀਏ ਹੁੰਦਾ ਵਾ। ਜਿਹੜੇ ਆਪਣੇ ਵਿੱਚ ਨਹੀਂ ਹੈਗੇ, ਮੌਜੂਦ ਨਹੀਂ ਹੈਗੇ, ਮਤਲਬ ਉਹ ਕਿਸੇ ਨਾ ਕਿਸੇ ਮਿਸਹੈਪਨਿੰਗ ਦਾ ਸ਼ਿਕਾਰ ਹੋ ਚੁੱਕੇ ਨੇ ਤੇ ਉਹਨਾਂ ਦੀ ਵੋਇਸ ਆ ਜਿਹੜੀ ਅੱਜ ਦੀ ਡੇਟ ਦੇ ਵਿੱਚ ਨਵੇਂ ਨਵੇਂ ਗਾਣਿਆਂ ਦੇ ਵਿੱਚ ਪਾਈ ਜਾਂਦੀ ਆ, ਨਵੇਂ ਨਵੇਂ ਗਾਣਿਆਂ ਦੇ ਵਿੱਚ ਦਿਖਾਇਆ ਜਾਂਦਾ ਵੀ ਬੰਦਾ ਗਾਣਾ ਗਾ ਰਿਹਾ, ਪਰ ਆਵਾਜ਼ ਜਿਹੜੀ ਬਿਲਕੁਲ ਉਹਨਾਂ ਦੀ ਤਰ੍ਹਾਂ ਵਾ। ਇਹ ਸਾਰੀ ਡੀਪ ਫੇਕ AI ਦੇ ਥਰੂ ਹੁੰਦੀ ਆ ਤੇ ਇਹੀ ਸੌਫਟਵੇਅਰ ਦੇ ਜ਼ਰੀਏ ਉਹ ਲੋਕਾਂ ਦੇ ਵਿੱਚ ਦਿਖਾਉਂਦੇ ਨੇ ਵੀ ਲੋਕ ਜਿਹੜਾ ਬੰਦਾ ਨਹੀਂ ਵੀ ਹੈਗਾ ਉਹ ਤਾਂ ਵੀ ਇਸ ਧਰਤੀ ਦੇ ਹਲੇ ਤੱਕ ਜਿੰਦਾ ਵਾ। ਉਹਦੇ ਫੇਸ ਇੰਪ੍ਰੈਸ਼ਨਸ ਵੀ ਦਿਖਾਉਂਦੇ ਨੇ। ਜਦੋਂ ਕੋਈ ਮਾਡਲ ਮਾਡਲਿੰਗ ਕਰਦਾ ਜਾਂ ਕਿਸੇ ਐਕਟਰ ਦੀ ਲੁੱਕ ਲੈ ਕੇ ਆਉਣੀ ਆ ਜਾਂ ਸਿਕਸ ਪੈਕ ਬਣਾਉਣੇ ਨੇ ਜਾਂ ਬਾਡੀ ਬਣਾਉਣੀ ਆ ਉਹਦੀ, ਉਹ ਸਾਰੇ ਐਨੀਮੇਸ਼ਨਸ ਦੇ ਥਰੂ ਤੁਹਾਡੇ ਤੱਕ ਪਹੁੰਚਾਉਂਦੇ ਨੇ। ਸਿਨੇਮਾ ਦੇ ਵਿੱਚ, ਫਿਲਮਾਂ ਦੇ ਵਿੱਚ ਆਮ ਤੌਰ 'ਤੇ ਵਾ ਜਿਹੜੀ ਡੀਪ ਫੇਕ ਆਈ ਆ ਉਹ ਯੂਜ਼ ਕੀਤੀ ਜਾਂਦੀ ਆ। ਹੁਣ ਇਹਦੇ ਫਾਇਦੇ ਕਿੱਥੇ ਨੇ? ਹੁਣ ਇਹ ਕੀ ਇੰਨੀ ਬੁਰੀ ਆ ਤਾਂ ਫਿਰ ਲੋਕ ਕਿਉਂ ਯੂਜ਼ ਕਰਦੇ ਨੇ? ਇਹਦੇ ਫਾਇਦੇ ਕਿੱਥੇ ਕਿੱਥੇ ਹੋ ਸਕਦੇ ਨੇ ਜਿਹੜੀ ਡੀਪ ਫੇਕ AI ਆ? ਡੀਪ ਫੇਕ AI ਦਾ ਜਿਹੜਾ ਫਾਇਦਾ ਹੁੰਦਾ ਵਾ ਉਹ ਜ਼ਿਆਦਾਤਰ ਤੇ ਆਪਾਂ ਕਹਿ ਸਕਦੇ ਹਾਂ ਸਕੂਲਾਂ ਦੇ ਵਿੱਚ ਹੋ ਸਕਦਾ, ਕਾਲਜ ਦੇ ਵਿੱਚ ਹੋ ਸਕਦਾ, ਐਜੂਕੇਸ਼ਨ ਇੰਸਟੀਟਿਊਸ਼ਨ ਦੇ ਵਿੱਚ ਹੋ ਸਕਦਾ। ਉਹਦਾ ਕਾਰਨ ਕੀ ਆ, ਜਦੋਂ ਕੋਈ ਹਿਸਟਰੀ ਹੁੰਦੀ ਆ, ਸਾਇੰਸ ਹੁੰਦਾ, ਕੋਈ ਪ੍ਰੋਜੈਕਟ ਬੇਸ ਕੰਮ ਹੁੰਦਾ, ਇੱਕ ਕਲਾਸ ਦੇ ਵਿੱਚ ਕੋਈ ਟੀਚਰ ਨਹੀਂ ਐਗਜ਼ਿਸਟ ਕਰਦਾ ਤਾਂ ਉਹ 3D animation ਦੇ ਥਰੂ ਬੰਦੇ ਦਾ ਜਿਹੜਾ ਵਾ ਕਰੈਕਟਰ ਖੜ੍ਹਾ ਕਰ ਦਿੰਦੇ ਨੇ, ਜੋ ਹਿਸਟਰੀ ਦੇ ਬਾਰੇ ਉਹਨਾਂ ਨੇ ਦੱਸਣਾ ਹੁੰਦਾ। ਤਾਂ ਜਿੰਨੇ ਵੀ ਵਾਰੀਅਰਸ ਹੁੰਦੇ ਨੇ ਜਾਂ ਸ਼ਹੀਦ ਹੁੰਦੇ ਨੇ, ਉਹਨਾਂ ਦੀਆਂ ਜਿਹੜੇ ਐਨੀਮੇਸ਼ਨ ਕਾਰਟੂਨ ਤਿਆਰ ਕਰਕੇ ਦਿਖਾਉਂਦੇ ਨੇ ਵੀ ਇੱਦਾਂ ਇੱਦਾਂ ਸਾਡੇ ਵਾਰੀਅਰ ਸੀ ਜਿਹੜੇ ਸੰਘਰਸ਼ ਕਰਦੇ ਸੀ, ਇੱਦਾਂ ਲੜਾਈਆਂ ਲੜੀਆਂ। ਅਤੇ ਉਹਦੇ ਨਾਲ ਬੱਚਿਆਂ ਨੂੰ ਇਹ ਫਰਕ ਪੈਂਦਾ ਵੀ ਬੱਚੇ ਉਹ ਚੀਜ਼ਾਂ ਨੂੰ ਜਲਦੀ ਸਿੱਖਦੇ ਨੇ, ਕਿਉਂਕਿ ਕਿਤਾਬਾਂ ਦੇ ਵਿੱਚ ਬੱਚੇ ਪੜ੍ਹ ਕੇ ਇੰਨਾ ਜ਼ਿਆਦਾ ਮੰਨਿਆ ਜਾਂਦਾ ਨਹੀਂ ਸਿੱਖ ਸਕਦੇ, ਕਿਤਾਬਾਂ ਪੜ੍ਹਨੀਆਂ ਵੀ ਔਖੀਆਂ ਹੁੰਦੀਆਂ ਨੇ। ਜਦੋਂ ਕੋਈ ਵਿਜ਼ੂਅਲ ਕਰਦਾ ਜਾਂ TV ਦੇਖਦਾ, ਉਹਨਾਂ ਨੂੰ ਸਕਰੀਨ ਦੇ ਉੱਤੇ ਇਹ ਚੀਜ਼ਾਂ ਦੇਖਦੇ ਨੇ ਤਾਂ ਬੰਦੇ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਗੱਲਾਂ ਨੇ ਉਹ ਜਲਦੀ ਆਉਂਦੀਆਂ ਨੇ। ਇਸੇ ਤਰ੍ਹਾਂ ਹੀ ਜਦੋਂ ਦਵਾਈਆਂ ਬਣਾਈਆਂ ਜਾਂਦੀਆਂ ਨੇ ਜਾਂ ਡਾਕਟਰ ਬਿਮਾਰੀਆਂ ਨੂੰ ਲੱਭਦੇ ਨੇ, ਉਹਦੇ ਵਿੱਚ ਡੀਪ ਫੇਕ AI ਨੂੰ ਯੂਜ਼ ਕਰਦੇ ਨੇ। MRI ਕਰਦੇ ਨੇ, ਉਹਦੇ ਵਿੱਚ ਟਿਊਮਰ ਪਤਾ ਚੱਲਦੇ ਨੇ, ਸਹੀ ਤਰੀਕੇ ਨਾਲ ਯੂਜ਼ ਕਰਦੇ ਨੇ ਤਾਂ ਦਵਾਈਆਂ ਬਾਰੇ ਵੀ ਪਤਾ ਚੱਲਦਾ। ਦਵਾਈਆਂ ਦੇ ਵਿੱਚ ਸਾਰੀਆਂ ਚੀਜ਼ਾਂ, ਮਤਲਬ ਲਗਾ ਲਓ ਕੋਈ ਸੋਲਟ ਆ ਜਾਂ ਕਿਸ ਚੀਜ਼ ਦੀ ਦਵਾਈ ਬਣਾਉਣੀ ਆ, ਬਹੁਤ ਛੋਟੇ ਛੋਟੇ ਕਣ ਹੁੰਦੇ ਆ, ਤਾਂ ਉਹ ਜਿਹੜੀ ਨੇ ਵਿਜ਼ੂਅਲਸ ਦੇ ਥਰੂ ਐਕਸਪੈਰੀਮੈਂਟ ਕਰਕੇ ਜਿਹੜੀ ਡੀਪ ਫੇਕ AI ਆ ਉਹਨੂੰ ਯੂਜ਼ ਕਰਦੇ ਨੇ। ਸੋ ਇਹ ਇੱਥੇ ਤੱਕ ਕੰਮ ਆਉਂਦੀ ਆ। ਇਸੇ ਤਰ੍ਹਾਂ ਜੇ ਮੈਂ ਚੰਗੀਆਂ ਗੱਲਾਂ ਕਰਨੀਆਂ ਨੇ, ਕਿਸੇ ਨੇ ਕੋਈ ਆਪਣਾ ਵਧੀਆ ਜਿਹੜਾ ਮੈਸੇਜ ਆ ਲੋਕਾਂ ਤੱਕ ਪਹੁੰਚਾਉਣਾ ਵਾ ਅਤੇ ਆਪਣੀ ਵੋਇਸ ਚੇਂਜ ਕਰ ਲੈਂਦੇ ਨੇ, ਜਾਂ ਲੋਕਾਂ ਨੂੰ ਪਤਾ ਲੱਗਦਾ ਵੀ ਕਿਸੇ ਦੀ ਆਵਾਜ਼ ਚੰਗੀ ਨਹੀਂ ਲੱਗਦੀ ਲੋਕਾਂ ਨੂੰ, ਤਾਂ ਆਪਣੀ ਵੋਇਸ ਚੇਂਜ ਕਰਕੇ ਅੱਜ ਕੱਲ੍ਹ YouTube ਦੇ ਉੱਪਰ ਵੀ ਤੁਸੀਂ ਕਾਫੀ ਜਾਣਿਆਂ ਨੇ ਦੇਖਿਆ ਹੋਊਗਾ ਕਿ ਕੋਈ ਬੈਕਗਰਾਊਂਡ ਵੀਡੀਓਜ਼ ਚੱਲ ਰਹੀਆਂ ਨੇ, ਉੱਥੇ ਆਵਾਜ਼ ਕਿਸੇ ਐਕਟਰ ਦੀ ਲਗਾਈ ਹੋਈ ਆ, ਬੰਦੇ ਦੀ ਓਰੀਜਨਲ ਵੋਇਸ ਨਹੀਂ ਹੈਗੀ। ਉਹ ਸਾਰੀ ਕੀ ਆ, ਡੀਪ ਫੇਕ AI ਆ। ਉਹ ਉਸੇ ਜ਼ਰੀਏ ਦੇ ਨਾਲ ਲੋਕਾਂ ਦੇ ਵਿੱਚ ਲੋਕਪ੍ਰਿਯ ਹੋ ਜਾਂਦੇ ਨੇ, ਪ੍ਰਸਿੱਧ ਹੋ ਜਾਂਦੇ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਰਿਗਾਰਡ ਮਿਲਦਾ ਇਹਨਾਂ ਚੀਜ਼ਾਂ ਦੇ ਉੱਤੇ। ਮਤਲਬ ਡੀਪ ਫੇਕ AI ਆ ਜਿਹੜੀ ਪ੍ਰਸਿੱਧ ਹੋਣ ਦੇ ਵਿੱਚ ਵੀ ਤੁਹਾਨੂੰ ਕੰਮ ਦਿੰਦੀ ਆ।
ਰੀਲਸ ਦੇ ਵਿੱਚ ਕੰਮ ਦਿੰਦੀ ਆ। ਸੋਸ਼ਲ Media ਦੇ ਵਿੱਚ ਰੀਲਸ ਬਣ ਰਹੀਆਂ ਨੇ, ਆਪਣੇ ਫੇਸ ਇੰਪ੍ਰੈਸ਼ਨ ਚੇਂਜ ਕਰ ਰਹੀਆਂ ਨੇ, ਜਾਂ ਤੁਸੀਂ ਇੱਕ ਫੋਟੋ ਆਉਂਦੀਆਂ ਨੇ ਜਿਹਦੇ ਵਿੱਚ ਤੁਸੀਂ ਦੇਖੋਗੇ ਬੰਦਾ ਦੁਨੀਆ 'ਤੇ ਨਹੀਂ ਹੈਗਾ, ਉਹ ਫਿਰ ਵੀ ਅੱਖਾਂ ਹਿਲਾ ਰਿਹਾ ਵਾ, ਉਹ ਸਮਾਈਲ ਦੇ ਰਿਹਾ, ਬੁੱਲ ਹਿਲਾ ਰਿਹਾ। ਇਹ ਸਾਰਾ ਕੰਮ ਕੀ ਆ? ਡੀਪ ਫੇਕ AI ਦੇ ਥਰੂ ਹੁੰਦਾ ਵਾ। ਇਸੇ ਤਰ੍ਹਾਂ ਜਦੋਂ ਕਿਸੇ ਨੂੰ ਬਦਨਾਮ ਕਰਨਾ, ਉਦੋਂ ਵੀ ਤੁਸੀਂ ਕਿਸੇ ਦਾ ਚਿਹਰਾ ਕਿਸੇ ਦੇ ਸਿਰ 'ਤੇ ਲਗਾ ਦਿੰਦੇ ਹੋ, ਤਾਂ ਵੀ ਡੀਪ ਫੇਕ AI ਦੇ ਨਾਲ ਤੁਸੀਂ ਕਿਸੇ ਨੂੰ ਬਦਨਾਮ ਕਰ ਸਕਦੇ ਹੋ। ਸੋ ਇਹ ਸੀ ਡੀਪ ਫੇਕ AI, ਕੀ ਕੀ ਇਹਦੇ ਵਰਤੋਂ ਆ ਤੇ ਕੀ ਕੀ ਨੁਕਸਾਨ ਆ। ਸੋ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ, ਪੂਰੀ ਨੌਲੇਜ ਲੈ ਕੇ ਹੀ ਆਪਾਂ ਨੂੰ ਸੋਸ਼ਲ Media 'ਤੇ ਵੀ ਕੰਮ ਕਰਨਾ ਚਾਹੀਦਾ। ਕਦੇ ਵੀ ਕਿਸੇ ਦਾ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਨੇ ਲੋਕ, ਹੈਕਰਸ ਨੇ, ਕੁਝ ਵੀ ਫਰਾਡ ਕਰ ਸਕਦੇ ਨੇ, ਕਦੇ ਵੀ ਪੈਸੇ ਦੀ ਡਿਮਾਂਡ ਕਰ ਸਕਦੇ ਨੇ ਇਹਨਾਂ ਟੂਲਸ ਦੀ ਵਰਤੋਂ ਕਰਕੇ। ਤਾਂ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਅਗਰ ਕਿਸੇ ਨਾਲ ਫਰਾਡ ਵੀ ਹੁੰਦਾ ਵਾ, ਸੋਸ਼ਲ Media ਦੇ ਥਰੂ ਵੀ ਹੁੰਦਾ, ਤਾਂ ਉਹਨੂੰ ਸਭ ਤੋਂ ਪਹਿਲਾਂ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਲਿਖਾ ਦੇਣੀ ਚਾਹੀਦੀ ਆ। ਅਗਰ ਕਿਸੇ ਨੇ ਪ੍ਰਸਿੱਧ ਹੋਣਾ, ਕੋਈ ਵੀ ਜ਼ਿਆਦਾ ਪ੍ਰਸਿੱਧ ਹੋਣ ਦੇ ਬਾਰੇ ਇਹਨਾਂ ਟੂਲਸ ਦੀ ਵਰਤੋਂ ਕਰਦਾ, ਪ੍ਰਸਿੱਧ ਹੋ ਕੇ ਪੈਸੇ ਕਮਾ ਲੈਂਦਾ, ਤਾਂ ਉਹਦੇ ਲਈ ਇਹ ਚੀਜ਼ ਵਧੀਆ ਵੀ ਹੋ ਸਕਦੀ ਆ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।